ਕਿਹੜਾ ਤੰਗਲੀ ਲਿਆ ਕੇ।
ਲੋ ਵੀ ਫੌਜਾਂ ਤਿਆਰ ਨੇ ਤੂੜੀ ਵਾਸਤੇ, ਠੀਕ ਆ। ਆ ਬੰਦਾ ਕਹਿੰਦਾ ਮੈਂ ਅੰਦਰ ਬਾਈ ਤੂੜੀ ਦੱਬੂਗਾ। ਇਹ ਬੰਦਾ ਅੰਦਰ ਤੂੜੀ ਦੱਬੂਗਾ, ਪਹਿਲੀ ਮੂੰਹ ਬੰਨ ਰਹੇ ਨੇ।
ਓਏ ਆਹ ਤੰਗਲੀ ਅੱਧੀ ਪੰਡ ਪਾਉਂਦੀ ਐ।
ਤੇ ਆ ਬੰਦਾ, ਅੱਛਾ ਆਹ ਤੰਗਲੀ ਲੈ ਕੇ ਆ ਬਈ,
ਆਹ ਤੰਗਲੀ ਐ ਜਿਹੜੀ ਅੱਧੀ ਪੰਡ ਪਾਉਂਦੀ ਐ ਕੇਰਾਂ ਚਾਹੀ।
ਅੱਧੀ ਪੰਡ ਪਾਉਣੀ ਆ ਬਈ। ਦੇਖਿਆ ਆਹ ਬਸ ਆਹੀ ਨੇ, ਆ ਲੰਬਾ ਥੋੜੀ ਹੀ ਆ ਲੱਗਦਾ ਹਨਾ, ਇੰਨਾ ਕੀ ਆ ਬਸ। ਦੇਖੀ
ਪਾ ਤਾਂ ਦੇਵਾਂਗੇ, ਕੋਈ ਚੱਕਰ ਨਹੀਂ। ਆ ਬੰਦਾ ਨਾ ਭੱਜੇ।
ਆਹ ਦੇਖੋ ਵੀ ਆ ਲੋ ਵੀ ਆ
ਪਾ ਤਾਂ ਦੇਵਾਂਗੇ, ਆ ਨਾ ਭਾਜੇ ਨਾਲ
ਆ ਬੰਦਾ ਨਹੀਂ ਛੱਡਦੇ।
ਫੌਜਾਂ ਤਿਆਰ ਨੇ।
ਅੰਦਰ ਵਿੱਚ ਲੈ ਕੇ ਦੇਖੀ।
ਨਹੀਂ ਜੀ।
ਇਹ ਦੇਖੋ ਬਈ ਲੈ।
ਓਏ ਓ ਨਾ,
ਮੋਬਾਈਲ ਨਾ ਧਰ ਦਿਓ ਪਹਿਲਾਂ।
ਮੈਂ ਲਾ ਦੇ, ਮੈਂ ਲਾ।
ਹਾਂ ਲਓ ਵੀ ਦੇਖੋ ਵੀ ਦੇਖਦੇ ਆ ਵੀ ਕੀ ਬਣਦਾ ਅੱਜ।
Wait for end,
ਲਾ ਪਾਉਣ ਲੱਗੇ ਨੇ ਫਿਰ ਤੂੜੀ।
wait for end ਕਰੇ।
ਵੇਟ ਫੋਰ ਐਂਡ, ਐਂਡ ਤੇ ਦੇਖਾਂਗੇ ਵੀ ਕੀ ਬਣਦਾ। ਆ ਬੰਦਾ ਕਹਿੰਦਾ ਮੈਂ ਤੂੜੀ ਪਾਉਂਗਾ, ਆ ਕਹਿੰਦਾ ਮੈਂ ਅੰਦਰ, ਕਹਿੰਦਾ ਅੰਦਰ ਮੈਂ ਪੰਡਾਂ ਖੋਲੂੰਗਾ।
ਕਿਵੇਂ ਕਹਿੰਦਾ ਤੈਨੂੰ ਓਏ?
ਸਭ ਤੋਂ ਵੱਡਾ ਜਿਗਰਾ ਬੰਦੇ ਦਾ ਜਿਹੜਾ ਅੰਦਰ ਤੂੜੀ ਪੰਡਾਂ ਖੋਲੂਗਾ, ਠੀਕ ਹੈ। ਤੇ ਅਰਸ਼ ਬਾਈ ਕੀ ਕਰੇਗਾ ਤੂੰ, ਚੱਕ ਕੇ ਲੈ ਕੇ ਜਾਏਗਾ?
ਤੇ ਕੌਣ ਵਾਲੇ
ਇਹ ਪਹਿਲੀ ਵਾਰ ਫਸਿਆ ਹੈ।
ਪਹਿਲੀ ਵਾਰੀ ਬੰਦਾ ਦੇਖੋ, ਆ ਦੇਖੋ ਬਾਈ, ਪਹਿਲੀ ਵਾਰੀ ਫਸਿਆ ਬੰਦਾ ਤੂੜੀ 'ਚ।
ਇਹਨੇ ਪਤਾ ਨਹੀਂ ਕੀ ਮਾੜਾ ਕਰਿਆ ਸੀ ਕਿਸੇ ਦਾ ਕਦੇ।
ਹੈ ਆ ਤੂੰ ਕੀ ਕਰੇਗਾ ਓਏ, ਪੰਡ ਚੱਕੇਗਾ?
ਦੇਖ ਰਾਤ ਬਹੁਤ ਜਬਰਾਂ ਕਰਦੇ
ਆ ਕਹਿੰਦਾ ਪੱਲੀਆਂ ਵਸਾਊਂ, ਕਹਿੰਦਾ ਮੈਂ ਆ ਬੰਦਾ ਕਹਿੰਦਾ ਪੱਲੀਆਂ ਵਸਾਊਂਗਾ। ਦੇਖ ਪੱਲੀਆਂ ਵਾਲਾ ਬੰਦਾ ਵੀ ਆ ਗਿਆ ਆਪਣਾ। ਲਓ ਵੀ ਪਹਿਲੀ ਪੰਡ ਸਟਾਰਟ ਹੈ।
ਸੀਜ਼ਨ ਦੀ।
ਚਾਰੇ ਪੰਡਾਂ ਨੇ, ਚਾਰ ਤਾਂ ਪੰਡਾਂ ਨੇ।
ਹੈਂ ਚਾਰ ਪੰਡਾਂ ਨਹੀਂ ਵੀਰੇ, ਚਾਰ ਟਰਾਲੀਆਂ ਨੇ।
ਉਹ ਫੇਰ ਕੀ ਹੁੰਦਾ,
ਉਹ ਗੇਟ ਤੱਕ ਵਗ ਗਈ ਹਨਾ।
ਚੱਲ 2-3 ਦਿਨ ਲਾ ਦਾਂਗੇ ਇਹਨੂੰ।
ਲੈ ਚੱਕ ਕੋੜੀ।
ਆ ਚੱਕੋ ਵੀ ਲੋ, ਪਰ ਬਣਾਓ ਕਿਹੜਾ ਬਣਾਉਂਦਾ ਦੇਖਦੇ ਆ ਪਹਿਲੀ ਪੰਡ।
ਅਸੀਂ ਬਣਾ ਫਿਰ।
ਅਰੇ ਚੱਕ।
ਨਿੰਦਰ ਤਾਂ ਅੰਦਰ ਜਾਊਗਾ, ਅੰਦਰ ਖੋਲੂਗਾ ਫਿਰ।
ਆਹਾ ਕਿਆ ਬਾਤ ਆ ਵੀ, ਕਿਆ ਬਾਤ ਆ।
ਮੱਥਾ ਤਾਂ ਟੇਕ ਲੈ।
ਅੱਜ ਸਟਾਰਟ ਆ ਬਾਈ।
ਪੰਡਾ ਉਹ ਮਰਾ ਕਰਾ ਦੇ ਤੂੰ ਅੰਬ ਪੱਥਰ ਦੇ ਛੱਡ ਤੂੰ ਮੱਥੇ ਤੇ ਗਏ ਕਰਕੇ ਹੱਥ ਲਾ ਕੇ ਚੱਕ।
ਕਹਿੰਦਾ ਟੇਕ ਕਰਚੀ ਇਹਦਾ ਹੀ ਅੜੀ ਰਹੂ ਨਹੀਂ।
ਆਏ ਆਏ ਆਏ, ਸਾਰੇ ਆਏ ਰੋ, ਸਾਰੇ ਮੱਥਾ ਟੇਕੋ।
ਐ ਹੱਥ ਲਾ ਕੇ ਚੱਕ।
ਹਾਂ
ਸਾਰੇ ਟੇਕ।
ਹਾਂ, ਹੱਥ ਲਾ ਕੇ ਚੱਕ ਚੱਕ। ਗਿਆ ਯਿਸ਼ੂ ਮੁਸ਼ੂ ਗਿਆ।
ਓਏ ਆ ਜਾਓ, ਕਾਹਨੂੰ ਨਾ।
ਵਾਹਿਗੁਰੂ।
ਲਾ ਵੀ ਪਹਿਲੀ ਪੰਡ ਤਿਆਰ ਆ, ਸੀਜ਼ਨ ਦੀ ਪਹਿਲੀ ਪੰਡ ਹਨਾ।
ਵੀਰਾ ਦਾ ਹੌਲਾ ਹੀ ਆ ਓਏ।
ਹੈ
ਉਹ ਸਭ ਤਾਂ ਆਉਂਦਾ ਯਾਰ, ਇਹਨੂੰ ਕੁਛ ਕਰਨਾ। ਲੈ ਦੇਖੀ ਉਹ ਤੁਹਾਡੀ
ਕਰਿਆ ਹੋਇਆ ਹੈ।
ਕਰਿਆ ਹੋਇਆ।
ਬੰਨ ਲਈ ਪੰਡ ਬਈ।
ਬਸ ਫੇਰ ਕੀ ਚੱਕਰ?
ਮੈਂ ਬਣਾਉਣ ਵਾਲਾ ਹਾਂ।
ਚੱਕ ਆ, ਚਕਾ ਦੇ ਚਕਾ ਦੇ ਚਕਾ ਦੇ।
ਇਹ ਚੱਲਿਆ ਵੀ ਮੁੰਡਾ,
ਉਹਦਾ ਉਹੀ ਮਾਰਦਾ ਚੱਕ ਏਡੀ ਉੱਤੇ ਹੈ।
ਕਿਆ ਬਾਤ ਆ ਵੀ, ਕਿਆ ਬਾਤ ਆ। ਲਾ ਦੇਖਦੇ ਆਪਾਂ ਵੀ ਜਿੱਥੇ ਡਿੱਗਣੀ ਉੱਥੇ ਵੀ ਤੁਹਾਨੂੰ ਦਿਖਾ ਦਈਏ ਆਪਾਂ।
ਹੌਲੀ ਸੀ ਬਸ ਇਦੋਂ ਜ਼ਿਆਦਾ ਨਾ ਭਾਜੀ ਬੰਦਾ।
ਫਿਰ ਉਹ ਤੋਂ ਬਾਅਦ ਆਪਾਂ ਕੰਮ ਸਟਾਰਟ ਕਰਾਂਗੇ ਬਈ। ਇਹ ਆਹਾ ਹਾ ਹਾ, ਖੋਲਣਾ ਬਈ ਖੋਲਣਾ, ਦੇਖੋ ਬੰਦੇ ਨੇ ਬਈ।
ਆਹ ਦੇਖ ਲੈ ਬੰਦੇ ਦੇ ਕੰਮ ਹੋਏ।
ਆਹ ਸ਼ੁਕਰ ਆ ਇੱਕ ਖੋਲਣ ਵਾਲਾ ਨਾ ਜਿਹੜਾ ਅੰਦਰ ਕਮਰਾ ਆਹ ਖੁੱਲਾ ਮਿਲ ਗਿਆ। ਇਹ ਆਹਾ ਹਾ ਹਾ, ਆ ਤੇਰੀ ਹਾਂ ਨਾ ਵੀ ਠੀਕ ਆ, ਚਲੋ ਹੁਣ ਫਿਰ ਤੁਹਾਨੂੰ ਐਂਡ ਤੇ ਮਿਲਦੇ ਆ ਬਾਈ। ਪੱਲੀ ਨਾਲ ਚੱਕ ਲਿਆ ਕਰੀ, ਠੀਕ ਹੈ? ਐਂਡ ਤੇ ਮਿਲਦੇ ਆ ਫਿਰ ਤੁਹਾਨੂੰ ਆਪਾਂ।
ਕਿਆ ਏ ਵਾਕਾ ਜ਼ੋਰ ਘੱਟ ਲਾਉਣਾ ਤੂੰ, ਬਾ ਨਵਾਂ ਬੰਦਾ ਜ਼ੋਰ ਮਾਰਦਾ।
ਦੇਖ ਬਾਈ, ਪੰਡ ਤੇ ਪੰਡ ਚਾੜੀ ਪਈ ਆ, ਕਾ ਭਰੀ ਪਈ ਐ। ਬੰਦੇ ਥੱਕੇ ਪਏ ਨੇ। ਆ ਬੰਦਾ ਪਾਉਣ ਵਾਲਾ ਮੂੰਹ ਲਗਾਉਣ ਲੱਗ ਰਿਹਾ, ਦੇਖੋ। ਇਹ ਲੱਗਦਾ ਖੁੱਲੂ ਬਾਈ ਸਿਰ ਤੇ। ਇਹ ਗਈ ਗਈ ਪੰਡ, ਕੋਈ ਗੱਲ ਨਹੀਂ। ਚੱਲ ਵੀ ਚੱਲ, ਬੰਨੋ ਵੀ, ਆਪ ਹੀ ਬੰਨੋ। ਹਾਂ, ਆ ਬੰਦਾ ਲਾ ਥੱਕ ਗਿਆ ਬੰਦਾ, ਦੇਖ ਪਾ ਕੇ ਖੜ ਜਾਂਦਾ।
ਮੇਰੀ ਇੱਕ ਦਿਨ ਦੁਕਾਨ 'ਚ ਹਾਸੀ ਨਿਕਲ ਗਈ ਬਾਈ। ਕਿੱਥੇ ਦੇਣਾ ਸੀ ਆਪਾਂ?
ਇੱਕ ਧੀਰੇ ਦੀ ਬਹੂ ਦੇ ਪੈਰਾਂ 'ਚ ਮਾਰੇ।
ਮੇਰੀ ਦੁਕਾਨ 'ਚ ਹਾਸੀ।
ਇੱਕ ਛਿਪਕਲੀ ਧੀਰੇ ਦੀ ਬਹੂ ਦੇ ਮੂੰਹ ਤੇ ਮਾਰ ਪੈਰਾਂ 'ਚ।
ਹਾਂ।
ਆ ਬੰਦਾ ਦੇਖੋ ਬਾਈ, ਆ ਇੱਧਰ ਦੇਖੀ ਓਏ।
ਪਤਾ ਮੇਰੇ ਯਾਦ ਨਹੀਂ ਯਾਰ।
ਆ ਬੰਦਾ ਦੇਖ ਅੰਦਰ ਤੂੜੀ ਦਾ ਉਹਦਾ, ਦੇਖੀ ਮੂੰਹ ਦਿਖਾਈ ਓਏ, ਮੂੰਹ ਉੱਪਰ ਚੱਕੀ।
ਲੈ ਚਲੋ ਅੜੀ।
ਆ ਬੰਦਾ ਪੰਡਾ ਚੱਕਦਾ ਆ, ਤੂੜੀ ਪਾਉਣ ਵਾਲਾ। ਆ ਬੰਦਾ ਪਹਿਲੀ ਵਾਰੀ ਫਸਿਆ ਭਾਈ।
ਇਹਨੇ ਪਤਾ ਨਹੀਂ ਕੀ ਮਾੜਾ ਕਰਿਆ ਦੀ ਕਿਸੇ ਦਾ।
ਕਿਹੜੇ ਬੰਦੇ ਨੇ ਵਿਚਾਰਾ ਪਹਿਲੀ ਵਾਰੀ ਤੂੜੀ 'ਚ ਫਸਾਇਆ ਵਿਚਾਰਾ ਨਾ।
ਮੁੜਕਾ ਲਿਆਉਣਾ ਪੈਂਦਾ ਹੈ।
ਆ ਮੂੰਹ ਦਿਖਾਈ ਤੇਰਾ, ਸਾਫ਼ ਕਰ ਲਿਆ।
ਤੂੰ ਵਿਹਲਾ ਵੀਡੀਓ ਬਣਾਉਣ ਦੀਆਂ।
ਪਾਣੀ ਮੈਂ ਤੇ ਪਾਣੀ ਪੀ ਲੈ, ਕੁਛ ਨਹੀਂ ਹੁੰਦਾ, ਉਹ ਬਾਲਾ ਵੀ ਨਾ।
ਆਹ ਸਾਡਾ ਤੂੜੀ ਪਾਉਣ ਵਾਲਾ। ਚਲੋ ਬਈ ਦੁਬਾਰੇ, ਜਵਾਨ ਥੱਕ ਗਏ ਸੀ, ਪਾਣੀ ਪੂਣੀ ਪੀਣ ਆਏ ਸੀ, ਗੁੜ ਖਾ ਲਿਆ, ਪੀ ਲਿਆ ਪਾਣੀ। ਆ ਦੇਖੋ ਵੀ। ਚਲੋ ਵੀ ਦੁਬਾਰੇ ਆ ਜਾਓ ਮਿਸ਼ਨ ਤੇ, ਤੂੜੀ ਬਾਜਾਂ ਮਾਰਦੀ। ਬੰਦਾ ਥੱਕ ਗਿਆ ਵੀ, ਦਮ ਲੈ ਰਿਹਾ ਫੋਨ ਤੇ।
ਭਾਈਆ ਨਾ ਮਿਲੇ ਕਿਸੇ।
ਭਾਵੇਂ ਦੀ ਕਹਿ ਕੇ ਚਾਰ ਪੰਡਾਂ ਉਰੇ ਤਿੰਨ ਟਰਾਲੀਆਂ ਲਵਾ ਲੀਆਂ।
ਚੱਲ ਫਿਰ।
ਹਾਂ। ਕਿਵੇਂ, ਕੀ ਤੈਨੂੰ ਕੀ ਫੀਲ ਹੋ ਰਿਹਾ ਅੱਜ?
ਫੀਲ ਦਾ ਸੁਪਨੇ 'ਚ ਵੀ ਤੂੜੀ ਦਿਖੀ ਜਾਊ।
ਸੁਪਨੇ 'ਚ ਤੂੜੀ। ਆ ਦੇਖੋ ਵੀ ਤੂੜੀ ਦਾ ਹਾਲ ਚੱਲ ਰਿਹਾ ਸਾਡਾ ਸੀਜ਼ਨ ਪੂਰਾ ਯੋਰਾਂ ਤੇ।
ਪਾਇਆ ਚੰਗਾ ਭਲਾ ਮਾਸਟਰ ਲੱਗ ਗਿਆ ਦੀ ਡਿਊਟੀ ਤੇ ਨਹੀਂ ਜਾਇਆ ਗੱਲ।
ਆ ਬੰਦਾ ਮਾਸਟਰ ਇੰਗਲਿਸ਼ ਟੀਚਰ ਆ ਜੀ ਇਹ ਬੰਦਾ। ਆ ਦੇਖੋ, ਇੰਗਲਿਸ਼ ਟੀਚਰ ਸਾਨੂੰ ਫਸਿਆ ਹੋਇਆ ਅੱਜ।
ਆ ਫਸ ਗਿਆ ਸੀਜ਼ਨ 'ਚ।
ਆ ਹੈਗਾ ਜੀ ਆ ਜੱਗੀ ਰੰਧਾਵਾ, YouTube ਚੈਨਲ ਦੇਖਿਓ ਇਹ ਬੰਦੇ ਦਾ।
ਇਹਦੀ ਦੋਰਾ
ਇਹ ਵੀ ਅੱਜ ਅਸੀਂ ਤੂੜੀ 'ਚ ਫਸਾ ਰੱਖਿਆ। ਉਹ ਸਾਡਾ ਅਰਸ ਟੈਲੀਕਾਮ, ਅਰਸ ਟੈਲੀਕਾਮ ਹਨਾ?
ਦੋਰਾ ਅਰਸ਼ ਟੈਲੀਕਾਮ 2 ਨੰਬਰ ਆਈਡੀ ਆ।
Hacker hacker.
ਹਾਂ, ਅਰਸ ਹੈਕਰ ਬਈ, ਇਹ ਸਾਡਾ ਅਰਸ ਹੈਕਰ ਫਸਾ ਰੱਖਿਆ। ਸਾਰੇ ਪ੍ਰੋਫੈਸ਼ਨਲ ਬੰਦੇ ਅੱਜ ਅਸੀਂ ਤੂੜੀ 'ਚ ਫਸਾ ਰੱਖੇ ਨੇ, ਦੇਖੋ।
ਸਟੈਂਡਰਡ ਦੇ ਬੰਦੇ ਨੇ।
ਜਿਹੜੇ ਬੰਦਿਆਂ ਨੇ ਕਦੇ ਤੂੜੀ ਨਹੀਂ ਪਾਈ ਸੀ, ਅੱਜ ਉਹਨਾਂ ਨੂੰ ਤੂੜੀ ਬਾਜਾਂ ਮਾਰ ਰਹੀ ਹੈ। ਠੀਕ ਹੈ। ਹਾਂ, ਉਹ ਆ ਰਿਹਾ ਅੱਜ ਬੰਦਾ ਫਤਿਹ ਟੈਲੀਕਾਮ ਦਾ। ਆਹ ਦੇਖੋ ਐਕਸ਼ਨ। ਇੱਧਰ ਦੇਖੋ ਫਤਿਹ ਟੈਲੀਕਾਮ ਵੀ, ਕੀ ਤੈਨੂੰ ਕੀ ਮਹਿਸੂਸ ਹੋ ਰਿਹਾ ਅੱਜ ਤੂੜੀ ਪਾਉਂਦੇ ਨੂੰ?
ਉਹ ਥੋੜੀ ਰਹਿ ਗਈ ਖਿੱਚਣ ਓਏ, ਹੁਣ ਖੜੇ ਨਾ।
ਐ ਸੋਚੀ ਜਾਣਾ ਵੀ ਕਿਹਦਾ ਮਾੜਾ ਕਰਿਆ।
ਚਲੋ ਵੀ ਚਲੋ, ਠੀਕ ਆ, ਦੇਖਦੇ ਬਸ ਬਸ ਥੋੜੀ ਰਹਿ ਗਈ, ਦੋ ਕੁ ਡੇਢ ਕੁ ਪੰਡ ਰਹਿ ਗਈ, ਹਾਂ ਡੇਢ ਕੁ ਟਰਾਲੀ ਰਹਿ ਗਈ। ਮਿਲਦੇ ਆ ਜੀ ਫਿਰ। ਆ ਵੀ
ਆ ਗਿਆ ਹੋਏਗਾ ਦੇਖ।
ਚੱਕਤੀਆਂ ਜਿੰਨੀਆਂ ਪੰਡਾਂ ਹੈਗੀਆਂ ਸੀ,
ਮਾਰ ਲੈ ਨਾਲ।
ਲਾਸਟ ਪੰਡ ਆ ਵੀ।
ਹੁਣੇ ਦੇਣਾ ਦੀ ਅੱਛਾ।
ਮਗਰ ਲੈ ਚੱਕ ਬਾਈ ਬਣ ਕੇ ਲੈ ਫੰਡ ਤੇ ਚੱਲਿਆ ਹੁਣ।
ਲਾਸਟ ਪੰਡ ਤੇ ਵੀ ਬੰਦੇ ਦੇਖੋ ਵੀ ਵਿਹਲੇ ਹੋ ਕੇ ਥੱਕ ਕੇ ਕਿਵੇਂ ਬੈਠ ਗਏ ਨੇ।
ਲੈ ਮੇਰਾ ਲਬਾ ਮੋਢਾ ਯਾਰ।
ਠੀਕ ਹੈ, ਆਹ ਬੰਦਾ ਦੇਖੋ ਵੀ,
ਨਾ ਨਾ ਮੈਂ
ਇੱਕ ਪਿੰਡ ਵਿੱਚ ਤਾਂ ਕੋਈ ਗੱਲ ਨਹੀਂ।
ਠੀਕ ਹੈ,
ਨਾ ਮੈਂ ਤਾਂ
ਕਿੱਥੇ ਕਦੋਂ ਜਾਣਾ ਤੈਂ?
ਆਹ ਬੰਦੇ ਦੇਖੋ ਵੀ ਦੋ ਥੱਕ ਕੇ ਬਹਿ ਗਏ ਵੀ ਦੋ ਬੰਦੇ ਦੇਖ। ਠੀਕ ਵੀ ਠੀਕ ਆ।
ਮੇਰਾ ਮੋਬਾਈਲ ਡਿੱਗ ਪਿਆ ਮੇਰਾ ਬਾਈ, ਕੋਈ ਸਿੰਮ ਨਾ ਪੈਣ ਦਾ ਯਾਰ, ਲਾ ਦੇ ਹੋਰ।
ਦੇਖੋ ਵੀ, ਦੇਖੋ ਆਹ ਲਾਸਟ ਬਾਈ, ਲਾਸਟ ਪੰਡ ਬਾਈ, ਦੇਖੋ ਕੰਮ ਫਤਿਹ ਅੱਜ।
ਕੀ ਪਤਾ ਮੇਰਾ ਬਾਈ। ਹੈ।
ਆਹਾ, ਡਿੱਗਦੇ ਫਿਰਦੇ ਨੇ ਬੰਦੇ।
ਹੋਰ ਹੁਣ ਜਿਹੜਾ
ਲਓ ਵੀ ਲਾਸਟ ਪੰਡ, ਓਹ
ਹਜ਼ਾਰ ਵਾਲਾ।
ਉਹ ਅਸੀਂ ਨਵਾਂ ਫਿਰ ਤੈਨੂੰ 1500 ਦਾ ਨਵਾਂ ਦੇ।
ਲਓ ਵੀ ਲਓ, ਲਾਸਟ ਪੰਡ ਬਣਦੇ ਹੋਏ
ਆਏ ਦਾ 700 ਦਾ ਵੀ ਆਂਦਾ, ਫਿਰ ਉਹਦਾ ਫਾਇਦਾ।
ਅਰਸ਼ ਹੈਕਰ ਤੇ ਫਤਿਹ ਟੈਲੀਕਾਮ। ਏ ਗਈ ਬਈ, ਦੇਖੋ ਵੀ ਲਾਸਟ ਪੰਡ ਹੋ ਗਈ, ਜਾਂਦਾ ਬਈ।
ਉਹ ਨਾਲ ਹੀ ਮੁੱਕਰਿਆ
ਇਹ
ਇਹ ਕੀ ਪੁੱਛ ਮੇਰਾ ਪੁੱਤ, ਮੈਂ ਤਾਂ ਜ਼ੋਰ ਕਰਕੇ ਆਇਆ।
ਮੋਬਾਈਲ ਹੈ ਨਹੀਂ, ਦੁਕਾਨ ਹੀ ਨਹੀਂ ਖੋਲੀ ਗਈ ਹੋਰ।
ਹਾਂ ਕਰਤਾ ਸਾਫ ਵੀ।
ਉਹ ਇੱਧਰ ਫਿਰ ਫਿਰੀ ਜਾਂਦੇ ਆ।